ਇਹ ਜੋ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਜਾ ਰਿਹਾ ਹਾਂ, ਬੜੀ ਹੀ ਅਹਿਮ ਵੀਡੀਓ ਹੈਗੀ ਹੈ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਨਾ ਹੋਵੇ ਕਿ ਇਸ ਵੀਡੀਓ ਨੂੰ ਇੱਥੋਂ ਹੀ ਤੁਸੀਂ ਅਗਲੀ ਵੀਡੀਓ ਵੱਲ ਰੁਖ ਕਰ ਲਿਓ, ਕਿਉਂਕਿ ਬਹੁਤ ਸਾਰੇ ਲੋਕ ਰੀਲਾਂ ਬਣਾਉਣ ਜਾਂ ਦੇਖਣ ਦੇ ਚਾਹਵਾਨ ਨੇ, ਅਜਿਹੀਆਂ ਵੀਡੀਓ ਬਹੁਤ ਘੱਟ ਲੋਕ ਦੇਖਦੇ ਨੇ। ਜੇਕਰ ਤੁਸੀਂ ਇਸ ਵੀਡੀਓ ਤੇ ਥੋੜਾ ਜਿਹਾ ਗੌਰ ਫਰਮਾਉਂਦੇ ਹੋ, ਤੁਸੀਂ ਧਿਆਨ ਨਾਲ ਦੇਖਦੇ ਹੋ ਤੇ ਇੱਕ ਪਰਿਵਾਰ ਦਾ ਭਲਾ ਹੋ ਸਕਦਾ ਹੈ। ਉਹ ਕਿਸ ਤਰ੍ਹਾਂ? ਕਿਉਂਕਿ ਇੱਕ ਪੀੜਤ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ ਹੈ ਤੇ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਦੇਖ ਕੇ ਆਪਣੇ ਫੇਸਬੁੱਕ ਚੈਨਲ ਤੇ ਜਾਂ ਫੇਸਬੁੱਕ ਆਈਡੀ ਤੇ ਕਿਸੇ ਨਾ ਕਿਸੇ ਤਰ੍ਹਾਂ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਉਹ ਜਿਹੜਾ ਮਹੱਤਵਪੂਰਨ ਕਾਰਜ ਕਰ ਸਕਦੇ ਹੋ। ਉਹ ਕਿਸ ਤਰ੍ਹਾਂ, ਮੈਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿੰਦਾ ਕਿ ਇੱਕ ਪਰਿਵਾਰ ਪਿੰਡ ਅਲਿਆਣਿਆਂ ਤੋਂ, ਜਿਸ ਪਰਿਵਾਰ ਦਾ ਇੱਕ ਨੌਜਵਾਨ ਕਾਫੀ ਗੰਭੀਰ ਹਾਲਤ ਦੇ ਵਿੱਚ ਜਿਹੜਾ ਜੇਰੇ ਇਲਾਜ ਗੰਗਾ ਨਗਰ ਦਾਖਲ ਹੈਗਾ, ਜਿਸ ਦੇ ਸਿਰ ਦੇ ਵਿੱਚ ਸੱਟ ਲੱਗਣ ਕਾਰਨ ਕਾਫੀ ਜਿਹੜੇ ਹਾਲਾਤ ਨਾਜ਼ੁਕ ਬਣੇ ਹੋਏ ਨੇ ਉਸ ਪਰਿਵਾਰ ਦੇ, ਤੇ ਉਹ ਪਰਿਵਾਰ ਆਰਥਿਕ ਪੱਖੋਂ ਵੀ ਕਾਫੀ ਕਮਜ਼ੋਰ ਦੱਸਿਆ ਜਾ ਰਿਹਾ ਹੈ, ਕਿਉਂਕਿ ਪੂਰੀ ਸਾਰੀ ਜਾਣਕਾਰੀ ਉਸ ਪਰਿਵਾਰ ਤੋਂ ਵੀ ਅਸੀਂ ਲਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੀਡੀਓ ਨੂੰ ਪੂਰਾ ਦੇਖਦੇ ਜਾਇਓ ਤੇ ਆਪਣੇ ਆਪਣੇ ਫੇਸਬੁੱਕ ਪੇਜਾਂ ਤੇ, ਫੇਸਬੁੱਕ ਆਈਡੀਆਂ ਤੇ ਸ਼ੇਅਰ ਕਰਦੇ ਜਾਇਓ ਤੇ ਇਸ ਪੋਸਟ ਨੂੰ ਵੱਧ ਤੋਂ ਵੱਧ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਸ ਮਦਦਗਾਰ ਤੱਕ, ਉਸ ਮਦਦ ਕਰਨ ਵਾਲੇ ਤੱਕ ਪਹੁੰਚ ਸਕੇ, ਤਾਂ ਕਿ ਇਸ ਪਰਿਵਾਰ ਦੀ ਕਿਸੇ ਨਾ ਕਿਸੇ ਤਰ੍ਹਾਂ ਮਦਦ ਹੋ ਸਕੇ। ਜੀ ਹਾਂ, ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਫਾਜ਼ਿਲਕਾ ਜ਼ਿਲ੍ਹੇ ਦਾ ਇੱਕ ਪਿੰਡ, ਜਿਸ ਪਿੰਡ ਦਾ ਪਿੰਡ ਅਲਿਆਣਿਆਂ ਤੋਂ, ਜਿਸ ਪਿੰਡ ਦਾ ਨੌਜਵਾਨ ਪਿਛਲੇ ਦਿਨੀ ਜਲਾਲਾਬਾਦ ਤੋਂ ਕੰਮ ਕਰਕੇ, ਮਜ਼ਦੂਰੀ ਕਰਕੇ ਘਰ ਨੂੰ ਵਾਪਸ ਆ ਰਿਹਾ ਸੀ ਤਾਂ ਅਚਾਨਕ ਅੱਗੋਂ ਇੱਕ ਅਵਾਰਾ ਪਸ਼ੂ ਆਉਂਦਾ ਏ, ਜਿਹਦੇ ਵਿੱਚ ਵਹੀਕਲ ਟਕਰਾਉਣ ਨਾਲ ਉਹਦੇ ਕਾਫੀ ਗੰਭੀਰ ਸੱਟ ਲੱਗਦੀ ਏ ਤੇ ਉਸ ਨੂੰ ਜੇਰੇ ਇਲਾਜ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਏ। ਹਾਲਤ ਕਾਫੀ ਗੰਭੀਰ ਹੋਣ ਕਾਰਨ ਉਸ ਨੂੰ ਗੰਗਾ ਨਗਰ ਰੈਫਰ ਕਰ ਦਿੱਤਾ ਜਾਂਦਾ ਏ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਡਾਕਟਰਾਂ ਦੇ ਵੱਲੋਂ ਉਹਦੇ ਇਲਾਜ ਦੇ ਵਿੱਚ ਕਾਫੀ ਤਿੰਨ ਚਾਰ ਲੱਖ ਰੁਪਇਆ ਖਰਚਾ ਆਉਣ ਵਾਲਾ ਏ, ਪਰ ਉਹ ਪਰਿਵਾਰ ਇਸ ਖਰਚੇ ਕਰਨ ਦੇ ਵਿੱਚ ਅਸਮਰੱਥ ਏ, ਕਿਉਂਕਿ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ। ਤਾਂ ਉਹ ਉਮੀਦ ਕਰ ਰਿਹਾ ਆਪਣੇ ਲੋਕਾਂ ਤੋਂ, ਆਪਣੇ ਸਮਾਜ ਦੇ ਲੋਕਾਂ ਤੋਂ, ਆਪਣੇ ਪੰਜਾਬ ਤੋਂ, ਦੇਸ਼ ਵਿਦੇਸ਼ ਦੇ ਵਿੱਚ ਵਸਦੇ ਐਨ ਆਰ I ਵੀਰਾਂ ਤੋਂ। ਜੀ ਹਾਂ, ਸਾਨੂੰ ਇਸ ਪਰਿਵਾਰ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਤੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਏ ਤਾਂ ਕਿ ਉਹ ਨੌਜਵਾਨ ਠੀਕ ਹੋ ਕੇ ਆਪਣੇ ਪਰਿਵਾਰ ਦਾ ਭਾਰਾ ਆਪਣੇ ਮੋਢਿਆਂ ਤੇ ਚੁੱਕ ਸਕੇ ਤੇ ਦੁਬਾਰਾ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ, ਕਿਉਂਕਿ ਸਾਰੀਆਂ ਉਮੀਦਾਂ ਉਸ ਨੌਜਵਾਨ ਤੇ ਟਿਕੀਆਂ ਹੋਈਆਂ ਸਨ। ਉਸ ਦੇ ਪਿੰਡ ਦੇ ਨੌਜਵਾਨ ਵੀ ਜਿਹੜਾ ਆਪਣੇ ਪੱਧਰ ਤੇ ਜਿਹੜਾ ਪਿੰਡ ਪੱਖੀ ਜਿਹੜੀ ਸੇਵਾ ਇਕੱਠੀ ਕਰ ਰਹੇ ਨੇ। ਉਸ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿੰਨੀ ਵੀ ਵੱਧ ਤੋਂ ਵੱਧ ਮਦਦ ਹੋ ਸਕੇ। ਸਭ ਤੋਂ ਪਹਿਲਾਂ ਮੈਂ ਲੋਕੇਸ਼ਨ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਦੇਣਾ ਕਿ ਫਾਜ਼ਿਲਕਾ ਜ਼ਿਲ੍ਹੇ ਦਾ ਹਲਕਾ ਜਲਾਲਾਬਾਦ, ਪਿੰਡ ਅਲਿਆਣਾ, ਜਿਸ ਦਾ ਨੌਜਵਾਨ ਕਾਫੀ ਗੰਭੀਰ ਜ਼ਖਮੀ ਹੋਣ ਕਾਰਨ ਕਾਫੀ ਜੇਰੇ ਇਲਾਜ ਦੱਸਿਆ ਜਾ ਰਿਹਾ, ਹਾਲਾਤ ਕਾਫੀ ਨਾਜ਼ੁਕ ਨੇ। ਜੀ ਹਾਂ, ਉਸ ਨੌਜਵਾਨ ਦਾ ਪਿੰਡ ਅਲਿਆਣਿਆਂ ਦਾ ਜਿਹੜਾ ਸਰਕਾਰੀ ਜਿਹੜਾ ਸਕੂਲ ਹੈਗਾ, ਉਸ ਦੇ ਬਿਲਕੁਲ ਨਜ਼ਦੀਕੀ ਜਿਹੜਾ ਉਹਦਾ ਘਰ ਦੱਸਿਆ ਜਾ ਰਿਹਾ ਹੈ। ਜੇਕਰ ਤੁਸੀਂ ਉੱਥੇ ਪਹੁੰਚ ਕੇ ਮਦਦ ਕਰਨਾ ਚਾਹੁੰਦੇ ਹੋ ਤਾਂ ਉੱਥੇ ਪਹੁੰਚ ਕੇ ਵੀ ਮਦਦ ਕਰ ਸਕਦੇ ਹੋ, ਪਰ ਮਦਦ ਜ਼ਰੂਰ ਕਰਿਓ, ਕਿਉਂਕਿ ਨੇ ਚਿੜੀ ਚੂੰਚ ਪਰ ਲੈ ਗਈ ਨੀਰ, ਕਭੀ ਨਾ ਘਟਿਓ ਦਾਨ ਦੀਏ, ਕਹਿ ਗਏ ਭਗਤ ਕਬੀਰ। ਜੀ ਹਾਂ, ਅਸੀਂ ਦਾਨ ਦਿੰਦੇ ਹਾਂ ਤਾਂ ਸਾਡਾ ਜਿਹੜਾ ਪੈਸਾ ਹੈਗਾ ਉਹ ਘੱਟ ਨਹੀਂ ਜਾਂਦਾ, ਕਿਉਂਕਿ ਅਸੀਂ ਆਪਣਾ ਦਸਵੰਧ ਆਪਣੀ ਕਮਾਈ ਦੇ ਵਿੱਚੋਂ ਕੁਝ ਹਿੱਸਾ ਹੀ ਦਾਨ ਕਰਨਾ ਹੁੰਦਾ ਹੈ। ਕਿਸੇ ਨਾ ਕਿਸੇ ਦੇ ਮਦਦਗਾਰ ਦੇ ਲੇਖੇ ਲੱਗ ਜਾਂਦਾ, ਉਹਦਾ ਜੀਵਨ ਸੁਧਰ ਜਾਂਦਾ ਹੈ, ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਉਹਦੀ ਕਾਰਜਸ਼ੈਲੀ ਜਿਹੜੀ ਹੈਗੀ, ਜੀਵਨ ਸ਼ੈਲੀ ਥੋੜ੍ਹੀ ਜਿਹੀ ਸੁਧਾਰ ਜ਼ਰੂਰ ਆ ਸਕਦਾ ਹੈ। ਇਸ ਲਈ ਕਹਿੰਦੇ ਤਿੰਨ 'ਚ ਥੋੜ੍ਹਾ ਜ਼ਰੂਰ ਦਾਨ ਕਰਨਾ ਚਾਹੀਦਾ। ਦਾਨ ਕਰਨ ਨਾਲ ਇਸ ਪਰਿਵਾਰ ਦਾ ਜ਼ਰੂਰ ਭਲਾ ਹੋ ਸਕਦਾ ਹੈ। ਜੇਕਰ ਇੱਕ ਪਰਿਵਾਰ ਹੀ ਜਿਹੜਾ ਇਸ ਪਰਿਵਾਰ ਦਾ ਭਾਰਾ ਚੁੱਕ ਸਕਦਾ ਹੈ ਤਾਂ ਉਹ ਪਰਿਵਾਰ ਜ਼ਰੂਰ ਅੱਗੇ ਹੋ ਕੇ ਇਸ ਪਰਿਵਾਰ ਦੇ ਨਾਲ ਜ਼ਰੂਰ ਸਹਿਮਤੀ ਪ੍ਰਗਟਾਵੇ। ਅਸੀਂ ਉਸ ਪਰਿਵਾਰ ਦਾ ਕੰਟੈਕਟ ਨੰਬਰ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇਕਰ ਤੁਸੀਂ ਉੱਥੇ ਪਹੁੰਚ ਕੇ ਵੀ ਮਦਦ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਕਿਸੇ ਤਰ੍ਹਾਂ ਦੀ ਇਨਕੁਆਇਰੀ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਕਿਉਂਕਿ ਅਰਨੀ ਵਾਲਾ ਸ਼ੇਖ ਸੁਭਾਨ ਦਾ ਇਹ ਨਜ਼ਦੀਕੀ ਏਰੀਆ ਹੈਗਾ, ਪਿੰਡ ਘੱਟਿਆਂ ਵਾਲੇ ਦੇ ਨਾਲ ਲੱਗਦਾ ਪਿੰਡ ਅਲਿਆਣਾ, ਇਹਦੇ ਨਾਲ ਹੀ ਪਿੰਡ ਨਕੇਰੀਆਂ, ਨਾਲ ਮੰਡੀ ਰੋੜਾਂ ਵਾਲੀ, ਜਿੱਥੇ ਅਲਿਆਣਾ ਪਿੰਡ ਜਿਹੜਾ ਹੈਗਾ ਜਿੱਥੋਂ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ, ਉਹਦੇ ਪਿੰਡ ਦੇ ਨੌਜਵਾਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਜੋ ਸੇਵਾ ਇਕੱਠੀ ਕਰ ਰਹੇ ਨੇ। ਉਹਨਾਂ ਨੂੰ ਪੁੱਛਾਂਗੇ ਕਿੰਨਾ ਕੁ ਖਰਚਾ ਆ ਰਿਹਾ, ਕਿੰਨੀ ਕੁ ਸੇਵਾ ਇਕੱਠੀ ਹੋਈ, ਕਿਸ ਤਰ੍ਹਾਂ ਜਿਹੜਾ ਐਕਸੀਡੈਂਟ ਹੋਇਆ ਹੈ।
ਅਸੀਂ ਪਿੰਡ ਅਲਿਆਣੇ ਦੇ ਨੌਜਵਾਨ ਇਕੱਠੇ ਹੋਏ ਹਾਂ ਸੇਵਾ ਲਈ। ਸੇਵਾ ਇਹ ਸੇਵਾ ਹੈ ਕਿ ਸਾਡੇ ਪਿੰਡ ਦੇ ਮਿਸਤਰੀ ਬੱਬੂ, ਜੋ ਕਿ ਮਨਜੀਤ ਸਿੰਘ ਦਾ ਲੜਕਾ ਹੈ, ਬਹੁਤ ਹੀ ਪਰਿਵਾਰ ਗਰੀਬ ਹੈ। ਰਾਤ ਜਲਾਲਾਬਾਦ ਤੋਂ ਉਸਾਰੀ ਦਾ ਕੰਮ ਕਰਕੇ ਘਰ ਪਰਤ ਰਿਹਾ ਸੀ ਤੇ ਰਾਹ ਵਿੱਚ ਪਿੰਡ ਛਪੜੀ ਵਾਲਾ ਪੈਂਦਾ ਜੀ, ਕਿਸੇ ਦਾ ਪਸ਼ੂ ਛੁੱਟ ਕੇ ਜਿਹਦੇ ਨਾਲ ਐਕਸੀਡੈਂਟ ਹੋਇਆ ਸੀ, ਉਹ ਇਸ ਟਾਈਮ ਸ੍ਰੀ ਗੰਗਾ ਨਗਰ ਦਾਖਲ ਹੈਗੇ ਹਨ, ਜਿਨ੍ਹਾਂ ਦਾ ਆਪਰੇਸ਼ਨ ਹੋਣਾ ਤੇ ਆਪਰੇਸ਼ਨ ਦੀ ਫੀਸ ਬਹੁਤ ਜ਼ਿਆਦਾ ਡਾਕਟਰ ਨੇ ਮੰਗੀ ਹੈ। ਹਾਂਜੀ, ਇਹ ਜੀ ਛਾਬੜਾ ਹਸਪੀਟਲ ਹੈ ਗੰਗਾ ਨਗਰ, ਉੱਥੇ ਦਾਖਲ ਹੈ ਜੀ।
ਕਿਹੜੇ ਹਸਪੀਟਲ ਦੇ ਵਿੱਚ ਦਾਖਲ ਹੈ? ਕਿੰਨਾ ਖਰਚਾ ਦੱਸਿਆ ਗਿਆ ਡਾਕਟਰ?
ਖਰਚਾ ਢਾਈ ਤੋਂ ਢਾਈ ਤੋਂ ਤਿੰਨ ਲੱਖ, ਸਾਢੇ ਤਿੰਨ ਲੱਖ ਦੇ ਕਰੀਬ ਡਾਕਟਰ ਜੀ ਨੇ ਦੱਸਿਆ ਸੀ। ਹਾਂਜੀ।
ਕਿਸ ਦਿਨ ਦੀ ਗੱਲ ਹੈ ਜਿਸ ਦਿਨ ਐਕਸੀਡੈਂਟ ਹੋਇਆ?
ਇਹ ਜੀ ਅਠਾਰਾਂ ਅਠਾਰਾਂ ਤਰੀਕ ਦੀ ਗੱਲ ਹੈ ਜੀ, ਦਿਨ ਐਤਵਾਰ।
ਦਿਨ ਐਤਵਾਰ।
ਹਾਂਜੀ ਹਾਂਜੀ।
ਠੀਕ ਹੈ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਛੋਟਾ ਜਿਹਾ ਪਰਿਵਾਰ ਹੈ ਜੀ, ਚਾਰ ਜੀ ਹਨ, ਜਿਨ੍ਹਾਂ ਵਿੱਚ ਇਹਨਾਂ ਦੀਆਂ ਦੋ ਲੜਕੀਆਂ ਨੇ ਅਤੇ ਇਹਨਾਂ ਦੀ ਇੱਕ ਵਾਈਫ ਹੈ।
ਅੱਛਾ ਜੀ, ਦੋ ਬੱਚੀਆਂ ਨੇ।
ਹਾਂਜੀ ਹਾਂਜੀ, ਦੋ ਬੱਚੀਆਂ ਨੇ, ਛੋਟੀ ਛੋਟੀਆਂ ਨੇ ਜੀ, ਚਾਰ ਚਾਰ ਸਾਲਾਂ ਦੀ, ਤਿੰਨ ਤਿੰਨ ਸਾਲਾਂ ਦੀ।
ਠੀਕ ਠੀਕ ਹੈ। ਪਰਿਵਾਰ ਦੀ ਆਰਥਿਕ ਸਥਿਤੀ ਕਿਸ ਤਰ੍ਹਾਂ?
ਪਰਿਵਾਰ ਦੀ ਆਰਥਿਕ ਬਹੁਤ ਮਾਨਸਿਕ ਤੌਰ ਤੇ ਯਾਨੀ ਕਿ ਗਰੀਬ ਹੀ ਪਰਿਵਾਰ ਹੈ ਤੇ ਤੇ ਦਿਹਾੜੀ ਦੱਪਾ ਕਰਦੇ ਹਨ ਤੇ ਸੱਜੀ ਮਿਹਨਤ ਦੇ ਮਿਸਤਰੀ ਜਿਵੇਂ ਘਰ ਚੱਲਦਾ ਉਸ ਤਰੀਕੇ ਨਾਲ ਚਲਾਈ ਖੜੇ।
ਮਜ਼ਦੂਰ ਪਰਿਵਾਰ।
ਹਾਂਜੀ, ਮਜ਼ਦੂਰ।
ਕੀ ਲੋਕਾਂ ਤੋਂ ਕੀ ਮਦਦ ਦੀ ਗੁਹਾਰ?
ਅਸੀਂ ਲੋਕਾਂ ਤੋਂ ਆਦੇ ਪਿੰਡ ਤੋਂ ਵੀ ਮਦਦ ਮੰਗ ਰਹੇ ਹਾਂ, ਹੋਰ ਪਿੰਡਾਂ ਤੋਂ ਵੀ ਮਦਦ ਮੰਗ ਰਹੇ ਹਾਂ ਵੀ ਗਰੀਬ ਪਰਿਵਾਰ ਹੈ, ਗਰੀਬ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਉਸ ਦੀ ਜ਼ਿੰਦਗੀ ਬਚ ਸਕੇ। ਬੱਚੇ ਛੋਟੇ ਛੋਟੇ ਰੋ ਰਹੇ ਹਨ ਡੈਡੀ ਡੈਡੀ, ਤੇ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਬੱਚਿਆਂ ਦਾ ਦਿਲ ਵੀ ਥੋੜ੍ਹਾ ਹੁੰਦਾ।
ਕਿਹੜਾ ਪਿੰਡ ਕਿਹੜਾ ਜੀ?
ਆਪਣਾ ਪਿੰਡ ਹੈ ਜੀ ਅਲਿਆਣਾ, ਜ਼ਿਲ੍ਹਾ ਫਾਜ਼ਿਲਕਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿਸ ਨੰਬਰ, ਪਰਿਵਾਰ ਦਾ ਮੋਬਾਈਲ ਨੰਬਰ ਦੱਸੋ ਮਾੜਾ।
ਪਰਿਵਾਰ ਦਾ ਮੋਬਾਈਲ ਨੰਬਰ ਬੋਲਿਆ ਜੀ।
ਅਠਾਨਵੇਂ ਇੱਕ ਤਰਵੰਜਾ
ਅਠਾਨਵੇਂ ਇੱਕ ਤਰਵੰਜਾ ਜੀ ਬਾਨਵੇਂ ਅੱਠ ਸੌ ਇਕਾਨਵੇਂ ਜੀ।
ਬਾਨਵੇਂ ਅੱਠ ਸੌ ਇਕਾਨਵੇਂ। ਅੱਠ ਸੌ ਇਕਾਨਵੇਂ।
ਠੀਕ ਹੈ। ਇਹ ਕਿਸ ਕੋਲ ਹੈ?
ਇਹ ਉਹਨਾਂ ਦਾ ਛੋਟਾ ਬ੍ਰਦਰ ਹੈ, ਉਹਨਾਂ ਦੇ ਉੱਪਰ ਹੀ ਬੈਠੇ ਹਨ ਜੀ।
ਕੀ ਨਾਮ ਕੀ ਹੈ?
ਕ- ਕਰਮਜੀਤ ਸਿੰਘ ਜੀ। ਹਾਂਜੀ।
ਨਹੀਂ ਤਾਂ ਸਾਡੇ ਵੱਲ ਇਹ ਅਪੀਲ ਹੈ ਕਿ ਜਿੰਨੀ
ਸਾਡੀ ਤਾਂ ਇਹੋ ਅਪੀਲ ਹੈ ਵੀ ਚਲੋ ਜਿੰਨੀ ਮਦਦ ਹੋ ਸਕਦੀ ਹੈ ਸਾਡੀ ਜ਼ਰੂਰ ਕਰੋ। ਸੰਸਥਾ ਨੂੰ ਵੀ ਅਸੀਂ ਕਹਿੰਦੇ ਹਾਂ, ਜੋ ਸੰਸਥਾ ਚੱਲ ਰਹੀਆਂ ਨੇ, ਵੀ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਠੀਕ ਹੈ।
ਵਾਹਿਗੁਰੂ ਜੀ ਕਾ
ਅੱਡੀ ਖੱਚ।
ਜਿਹੜੀ ਹਾਲਤ ਹੈਗੀ ਕਿੰਨੀ ਕੁ ਗੰਭੀਰ ਹੈਗੀ?
ਹਾਂ।
ਜਲਦੀ ਕਰ।
ਹਾਲਤ ਸਿਰਫ ਇੱਕ ਸਾਈਡ ਤੇ ਸੱਟ ਲੱਗੀ ਹੈ, ਜਿਹਦੇ ਨਾਲ ਜਿਹੜਾ ਦਿਮਾਗ ਦੀ ਖੋਪੜੀ ਹੈ ਉਹ ਇੱਕ ਸਾਈਡ ਤੋਂ ਟੁੱਟ ਗਈ ਹੈ, ਚੂਰੋ ਚੂਰ ਹੋ ਗਈ। ਹਾਂਜੀ।
ਨੇੜੇ ਆ।
ਆ ਉਹਨਾਂ ਦੇ ਦਿਮਾਗ 'ਚੋਂ ਜਿਹੜਾ ਹੱਡੀ ਫ੍ਰੈਕਚਰ ਕੱਢਤੀ ਡਾਕਟਰਾਂ ਨੇ, ਉਹਨਾਂ ਨੇ ਸਾਨੂੰ ਬਕਾਇਦਾ ਫੋਟੋ ਵੀ ਦਿੱਤੀ ਹੋਈ ਹੈ, ਅਸੀਂ ਤੁਹਾਨੂੰ ਭੇਜ ਦਾਂਗੇ।
ਠੀਕ ਹੈ।
ਠੀਕ ਹੈ ਜੀ, ਓਕੇ।
ਬਹੁਤ ਬਹੁਤ ਧੰਨਵਾਦ। ਉਹਦੇ ਪਰਿਵਾਰ ਦੇ ਹਾਲਾਤ ਵੀ ਤੁਹਾਨੂੰ ਦਿਖਾਏ ਨੇ, ਤੁਸੀਂ ਦੇਖੇ ਨੇ। ਇਸ ਨੌਜਵਾਨ ਦੇ ਹਾਲਾਤ ਵੀ ਕਾਫੀ ਤੁਹਾਨੂੰ ਜਿਹੜੇ ਸਾਂਝੇ ਕੀਤੇ ਨੇ, ਤੁਸੀਂ ਦੇਖੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹੋ ਬੇਨਤੀਆਂ ਨੂੰ ਜਿਹੜਾ ਮੁੱਖ ਰੱਖਦੇ ਹੋਏ ਇਸ ਵੀਡੀਓ ਨੂੰ ਆਪਣੇ WhatsAppਾਂ ਤੇ ਜ਼ਰੂਰ ਜਿਹੜਾ ਸ਼ੇਅਰ ਕਰਿਓ, WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ, ਤਾਂ ਕਿ ਹਰੇਕ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ, ਹਰੇਕ ਮਦਦਗਾਰ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ, ਤਾਂ ਕਿ ਉਹ ਮਦਦ ਲਈ ਅੱਗੇ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।